ਧੁੰਦਾਂ ਦੇ ਵਿੱਚ ਹਾਦਸਿਆਂ ਤੋਂ ਬਚਣ ਦੇ ਲਈ ਤੁਸੀਂ ਮਿੱਤਰੋ ਆਹ ਪੰਜਾਹ ਰੁਪਏ ਦੀ ਟੇਪ ਕਰਾਉਣੀ ਆ ਆਪਣੇ ਮੋਟਰਸਾਈਕਲ, ਗੱਡੀਆਂ, ਕਾਰਾਂ ਦੇ ਹੈਡਲਾਈਟ ਉੱਪਰ। ਇੱਕ ਤੁਹਾਨੂੰ ਮੈਂ ਲਾਲ ਜਿਹੀ ਟੇਪ ਦਿਖਾ ਰਿਹਾ, ਇਹ ਸੱਜਣੋ ਰਿਫਲੈਕਟਰ ਦਾ ਕੰਮ ਕਰਦੀ ਆ, ਜਿਸ ਨੂੰ ਤੁਸੀਂ ਆਪਣੇ ਸਾਧਨਾਂ ਦੇ ਸਾਈਡਾਂ ਤੇ ਲਵਾ ਸਕਦੇ ਹੋ ਤਾਂ ਕਿ ਪਿੱਛੇ ਆਉਣ ਵਾਲੇ ਬੰਦੇ ਨੂੰ ਪਤਾ ਲੱਗਦਾ ਰਹੇ ਕਿ ਮੂਹਰੇ ਸਾਧਨ ਜਾ ਰਿਹਾ। ਇਸ ਨਾਲ ਨਾਲੇ ਆਪਣਾ ਬਚਾਅ, ਨਾਲੇ ਅਗਲੇ ਦਾ ਬਚਾਅ। ਤਾਂ ਗੌਰ ਕਰੋ ਸੱਜਣੋ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬੰਦੇ ਦੀ ਜ਼ਿੰਦਗੀ ਬਚਾ ਦਿੰਦੀਆਂ। ਜਿਸ ਨੂੰ ਬੱਧਨੀ ਸ਼ਹਿਰ ਨੇੜੇ ਲੱਗਦਾ ਤਾਂ ਬਾਈ ਕੋਰੀ ਕੋਲ ਜਾ ਕੇ ਇਹ ਤੁਸੀਂ ਲਵਾ ਸਕਦੇ ਹੋ।
ਵਧੀਆ ਵਧੀਆ ਬਾਈ, ਲੋਟ ਆ ਜੀ, ਕਿਰਪਾ।
ਤੇ ਇਹ ਕੋਰੀ ਬਾਈ ਨੂੰ ਅਕਸਰ ਲੋਕ ਜਾਣਦੇ ਹੀ ਆ ਆਪਣੇ ਨੇੜੇ ਤੇੜੇ ਵਾਲੇ ਬੰਦੇ ਦਾ, ਜਿਹੜੇ ਦੂਰਲੇ ਨਹੀਂ ਜਾਣਦੇ ਉਹਨਾਂ ਨਾਲ ਆਪਾਂ ਜਾਣ ਪਛਾਣ ਕਰਾ ਦੇਣੀ ਅੱਜ ਮਿੱਤਰੋ। ਵਾਲੀ ਪੈਂਦੀ ਹੈ ਤੇ ਧੁੰਦਾਂ ਦਾ ਟਾਈਮ ਆ ਹਨਾ, ਸਿਆਲ ਦੇ ਵਿੱਚ ਧੁੰਦ ਵਾਲੀ ਪੈਂਦੀ, ਉਹਦੇ ਵਾਸਤੇ ਲਾਈਟਾਂ ਲੂਟਾਂ ਵਗੈਰਾ ਆਪਾਂ ਨੂੰ ਵਧੀਆ ਹੋਣੀਆਂ ਚਾਹੀਦੀਆਂ।
ਧੁੰਦ ਤੋਂ ਲਾਈਟ ਆ ਹੁੰਦੀ ਵਧੀਆ ਪੂਰੀ।
ਅੱਛਾ, ਆਹ ਲਾਈਟ ਧੁੰਦ ਵਾਸਤੇ ਪੂਰੀ ਵਧੀਆ ਵਾ।
ਪੂਰੀ ਵਧੀਆ, ਪੂਰਾ ਝਾਕਾ ਹੈ।
ਤੇ ਇਹ ਚ ਇਹ ਚ ਬਈ ਕਈ ਚਾ ਜਿਹੜੇ ਹੁੰਦੇ ਆ ਰੰਗ ਰੁੰਗ ਜੇ ਕਿਹੜੇ ਕਿਹੜੇ ਹੁੰਦੇ ਇਹਦੇ ਵਿੱਚ?
ਚਾਨਣੇ। ਇਹ ਰੰਗ ਇੱਕ ਵਾਈਟ ਹੁੰਦਾ, ਇੱਕ ਹੁੰਦਾ ਇਹਦੇ ਵਿੱਚ ਯੈਲੋ ਬਸ।
ਯੈਲੋ ਜਿਹਾ ਹਨਾ। ਬਈ ਦੋ ਰੰਗ ਹੁੰਦੇ ਆ।
ਹੂੰ ਹੂੰ।
ਠੀਕ ਆ, ਯੈਲੋ ਰੰਗ ਬਈ ਧੁੰਦ ਜੇ ਉਹ ਉਹ ਵਧੀਆ ਹੁੰਦਾ ਹਨਾ, ਠੀਕ ਆ।
ਉਹੀ ਹੁੰਦਾ ਬਾਈ।
ਤੇ ਇਹ ਲਾਈਟ ਬਾਈ ਕੋਲੇ ਬਾਈ ਹੁੰਦੀ ਆ ਤੇ ਵਧੀਆ ਤੁਹਾਨੂੰ ਸਸਤੇ ਭਾਅ 'ਚ ਇਹ ਵੀ ਮਿਲ ਜੂਗੀ। ਗੱਡੀ ਦੇ ਵਿੱਚ ਸੈਂਟ ਰੱਖਣ ਨੂੰ ਵਿੱਚ ਗੱਡੀ ਦੇ ਸੈਂਟ ਉਹ ਵੀ ਮਿਲ ਜੂਗੀ ਤੁਹਾਨੂੰ ਹਨਾ। ਇਹ ਸੈਂਟ ਦਾ ਵੀ ਪ੍ਰਾਈਸ ਨਾਰਮਲੀ ਹੋਊਗਾ ਕਿ ਬੜਾ ਮਹਿੰਗਾ ਤਾਂ ਨਹੀਂ?
ਨਾਰਮਲੀ ਬਸ ਇਹ।
ਨਾਰਮਲੀ ਲਾਉਣਾ ਆਪਣੇ ਸਾਰੇ ਬੰਦਿਆਂ ਨੂੰ, ਵੀਡੀਓ ਵਾਲੇ ਬੰਦਿਆਂ ਨੂੰ, ਦੂਰ ਵਾਲੇ ਬੰਦੇ ਆਉਣਗੇ ਹਨਾ, ਹਿਸਾਬ ਨਾਲ ਹੀ ਰੱਖਣਾ ਆਪਾਂ, ਸਾਰੀਆਂ ਚੀਜ਼ਾਂ ਗਿਣਾ ਦੇਣੀਆਂ। ਆਹ ਡਸਟਬਿਨ ਆ ਮਿੱਤਰੋ ਗੱਡੀ ਦੇ ਵਿੱਚ ਰੱਖਣ ਨੂੰ, ਵਿੱਚ ਮੈਂ ਜਿਵੇਂ ਆਪਾਂ ਕੋਈ ਚੀਜ਼ ਚੂਜ਼ ਰੱਖਣੀ ਆ ਹਨਾ, ਕਈ ਵਾਰ ਕੋਈ ਚੀਜ਼ ਖਾਧੀ ਪੀਤੀ ਇਹਦੇ ਵਿੱਚ ਰੱਖ ਦੇਣਾ, ਕੋਈ ਕਾਗਜ਼ ਵਗੈਰਾ, ਉਹ ਵਾਸਤੇ ਆ। ਤੇ ਸਟਿੱਕਰ ਸਟੁੱਕਰ ਆਪਾਂ ਲਵਾਉਣੇ ਆ, ਜਿਵੇਂ ਗੱਡੀ ਤੇ ਲਵਾਉਣਾ ਕੋਈ ਵੀ ਸਟਿੱਕਰ ਆ, ਬਾਈ ਕੋਲੇ ਸਾਰੇ ਸਟਿੱਕਰ ਰੱਖੇ ਹੋਏ ਆ ਵੀ ਕੋਈ ਤੁਸੀਂ ਲਵਾ ਸਕਦੇ ਹੋ ਹਨਾ। ਆਹ ਦਿਖਾ ਰਹੀ ਰੁਪਿੰਦਰ ਮਾੜਾ ਜਿਹਾ ਵੀਰੇ, ਆਹ ਦਿਖਾ ਰਹੀ ਭਾਂਤ ਭਾਂਤ ਦੇ ਸਟਿੱਕਰ ਪਏ ਆ, ਜਿਹੜਾ ਮਰਜ਼ੀ ਚੱਕੋ ਮਿੱਤਰੋ ਹਨਾ, ਗੱਡੀ ਤੇ ਲਵਾਓ, ਮੋਟਰਸਾਈਕਲ ਤੇ ਲਵਾਓ। ਆਹ ਬਾਈ ਸਿੱਧੂ ਮੂਸੇ ਵਾਲਾ ਆ ਗਿਆ।
ਸਟਿੱਕਰ ਬਹੁਤ ਤਰ੍ਹਾਂ ਦੇ ਸਟਿੱਕਰ ਹੈਗੇ।
ਹਾਂ, ਸਾਰੇ ਤਰ੍ਹਾਂ ਦੇ ਸਟਿੱਕਰ ਆ, ਬਾਕੀ ਤੁਸੀਂ ਆ ਕੇ ਦੇਖ ਲਓ ਦੁਕਾਨ ਤੇ। ਤੇ ਆਹ ਜੇ ਕਿਸੇ ਵੀ ਮੋਬਾਈਲ ਟੰਗਣ ਨੂੰ ਹਨਾ ਚੀਜ਼ ਲੈਣੀ ਆ, ਆਹ ਵੀ ਬਾਈ ਕੋਲੇ ਸਾਰੀ ਹੁੰਦੀ ਆ, ਫੈਸਿਲਿਟੀ ਸਾਰੀ ਰੱਖੀ ਆ ਬਾਈ ਦੀ। ਮੈਂ ਅੱਜ ਮੈਂ ਮੈਟ ਮੂਟ ਤੇ ਰੱਖਦੇ ਆ ਬਾਈ ਬੰਦੇ ਹਨਾ ਗੱਡੀ ਦੇ ਮੂਹਰੇ, ਉਹ ਵੀ ਹੈਗਾ ਕੈਨੇਡਾ ਵਾਲੇ। ਆ ਕੈਨੇਡਾ ਵਾਲੇ ਭਰਾ ਦੇਖ ਲਓ ਬਾਈ, ਗੱਡੀ ਦੇ ਵਿੱਚ ਇਹ ਵੀ ਰੱਖਣਾ ਜ਼ਰੂਰੀ ਆ ਫਿਰ ਹਨਾ ਕੈਨੇਡਾ ਵਾਲਿਆਂ ਦਾ। ਤੇ ਜਿਵੇਂ ਹੋਰ ਸਟਿੱਕਰ ਨਿੱਕੇ ਮੋਟੇ ਜਵਾਕਾਂ ਵਾਲੇ ਵੀ, ਜਵਾਕ ਕਹਿੰਦਾ ਹਨਾ ਕੋਈ ਹਨਾ ਜਦ ਫੜ ਜਾਂਦਾ, ਉਹਦੇ ਵਾਸਤੇ ਜਵਾਕਾਂ ਵਾਲੇ ਵੀ ਸਟਿੱਕਰ ਹੈਗੇ, ਉਹ ਵੀ ਤੁਸੀਂ ਲਵਾ ਸਕਦੇ ਹੋ। ਤੇ ਜਿਹੜੇ ਆਪਣੇ ਹੁਣ ਹਾਂ, ਆਹ ਸਾਰੇ ਹੀ ਆ ਟਰੈਕਟਰਾਂ ਟਰੂਟਰਾਂ ਲਵਾਉਣ ਨੂੰ ਹੈਗੇ ਆਪਣੇ ਕੋਲੇ।
ਬਹੁਤ ਮਗਰ ਲਾਉਣੀ, ਪੇਟੀ ਤੇ ਲਾਉਣ ਵੀ ਆ। ਸਟਿੱਕਰ ਦਿਖਾ ਦੇ ਮਾੜੇ।
ਆ ਵੱਡੇ ਸਟਿੱਕਰ ਆ ਬਾਈ, ਇਹ ਕਾਹ ਤੇ ਪੇਟੀ ਤੇ ਲੱਗਦੇ ਜਿਵੇਂ?
ਹਾਂ, ਮਗਰ ਲੱਗਦੇ ਪੇਟੀ ਤੇ।
ਹਾਂ। ਆ ਆਪਣੇ ਬਈ ਟਰੈਕਟਰ ਵਾਲੇ ਸ਼ੌਕੀਨ ਭਰਾ, ਉਹਨਾਂ ਵਾਸਤੇ ਪੇਟੀ ਵਾਸਤੇ, ਜਿਵੇਂ ਪੇਟੀ ਤੇ ਲਾਉਣਾ ਕੋਈ ਸਟਿੱਕਰ ਵੱਡਾ ਪੂਰਾ ਪੂਰਾ ਘੈਂਟ ਸਟਿੱਕਰ ਰੱਖਿਆ ਸਾਰੇ।
ਆ ਚੀਜ਼
ਆ ਤੇ ਉਦੋਂ ਬਾਅਦ ਆਪਣੇ ਦੂਜੇ ਜਿਹੜੇ ਆ ਗਏ ਆ
ਸੀਟ ਸੱਤ ਸੌ ਦੀ ਰੇਂਜ ਚ ਹੈ।
ਇਹ ਇਹ ਸੱਤ ਸੌ ਦਾ ਬਾਈ, ਆਹ ਰੇਟ ਵੀ ਦੱਸਤਾ ਆਪਾਂ ਤੁਹਾਨੂੰ ਹਨਾ, ਬਾਹਲਾ ਐਵੇਂ ਬੰਦਾ ਕਹਿੰਦਾ ਨਹੀਂ ਅਗਲੇ ਜਾ ਕੇ ਰੇਟ ਪੁੱਛਣਾ ਪੈਣਾ ਵੀ ਰੇਟ ਦੱਸ ਦੋ ਵਿੱਚ।
ਹਜ਼ਾਰ ਰੁਪਏ ਰੇਂਜ ਆ।
ਹਾਂ, ਇਹ ਵਧੀਆ ਚ ਆ ਜਾਂਦਾ ਤੂੰ ਹਨਾ ਥੋੜਾ ਜਿਹਾ।
ਹਾਂ।
ਠੀਕ ਆ ਬਾਈ, ਆਹ ਸੀਟ ਕਵਰ ਆ ਬਾਈ ਟਰੈਕਟਰ ਵਾਲੀ, ਠੀਕ ਆ। ਤੇ ਹੋਰ ਬਾਈ ਕੋਈ ਚੀਜ਼ ਮਾੜੀ ਮੋਟੀ ਆ ਝੰਡੇ ਬਾਈ, ਝੰਡੇ ਦੇਖ ਲਓ, ਟਰੈਕਟਰ ਦੇ ਝੰਡੇ ਲਾਉਣੇ ਆਪਾਂ ਮੋਟਰਸਾਈਕਲ ਲਾ ਕੇ ਜਦੋਂ ਯਾਤਰਾ ਤੇ ਜਾਂਦੇ ਆ ਬੰਦੇ ਲਾ ਕੇ ਜਾਂਦੇ, ਝੰਡਾ ਵੀ ਤੁਸੀਂ ਲੈ ਸਕਦੇ ਹੋ ਬਾਈ। ਡੋਰੀਆਂ ਡਾਰੀਆਂ ਸਾਰੀਆਂ ਹੈਗੀਆਂ। ਬਾਕੀ ਹੋਰ ਨਿੱਕਾ ਮੋਟਾ ਸਮਾਨ ਤੁਸੀਂ ਆਪ ਹੀ ਦੇਖ ਲਓ, ਵੀਡੀਓ ਦੇ ਵਿੱਚ ਰੱਖਿਆ ਵਾ। ਮੂੰਹ ਤੇ ਲਾਉਣ ਨੂੰ ਉਹ ਜਿਹੜੇ ਆਪਣੇ ਐਨਕਾਂ ਉਣਕਾਂ ਵਾਲਾ ਉਹ ਵੀ ਹੈਗਾ, ਗਰਮਾ ਗੁਰਮਾ ਜਿਵੇਂ ਮਰਜ਼ੀ ਲਾਈ ਫਿਰੋ ਹਨਾ। ਛੱਲੇ ਛੁੱਲੇ ਵਗੈਰਾ ਤੇ ਭਾਲੂ ਭੂਲੂ ਗੱਡੀ ਦੇ ਵਿੱਚ ਰੱਖਣਾ ਵਾ, ਸਾਰਾ ਸਮਾਨ ਆ। ਪਾਲਸਾਂ ਵੀ ਸਾਰੀਆਂ ਹੈਗੀਆਂ ਵਾ, ਠੀਕ ਆ। ਉਹ ਹਾਰਨ ਰੱਖੇ ਵੇ ਹਨਾ, ਹਾਰਨ ਵੀ ਹੈਗਾ।
ਹਾਰਨ ਪੈ
ਨਿੱਕੀਆਂ ਨਿੱਕੀਆਂ ਚੀਜ਼ਾਂ ਬੱਕਰੀਆਂ ਮਾੜੀਆਂ ਗਿਣਾਤੀਆਂ ਮੇਨ ਮੇਨ। ਟਰੈਕਟਰ ਜਿਹੜਾ ਆਪਣਾ ਹੁੰਦਾ ਵਾ ਸਟੀਅਰਿੰਗ, ਆਹ ਸਟੀਅਰਿੰਗ ਵਾਲੀ ਹਨਾ, ਆਹ ਟਰੈਕਟਰ ਸਟੀਅਰਿੰਗ ਗੱਡੀ ਗੁੱਡੀ ਲੱਗਣਾ।
ਹੂੰ ਹੂੰ ਹੋਰ ਵੀ ਬਣਾਏ ਆ ਵੀ ਬਣਾਈ ਬਣਾਈ ਦੇ ਪਲੇਟਾਂ ਪਲੂਟਾਂ ਬੰਨੇ ਪਲੇਟ।